ਕਿਸੇ ਨੇ ਬੜੀ ਕਮਾਲ ਦੀ ਗੱਲ ਕਹੀ ਹੈ ਕਿ ਜੇ ਆਵਾਜ਼ ਉੱਚੀ ਹੋਵੇ ਤਾਂ ਥੋੜ੍ਹੇ ਲੋਕ ਸੁਣਦੇ ਹਨ, ਪਰ ਜੇ ਗੱਲ ਉੱਚੀ ਹੋਵੇ ਤਾਂ ਬਹੁਤ ਸਾਰੇ ਲੋਕ ਸੁਣਦੇ ਹਨ। ਇੱਕ 24 ਸਾਲ ਦਾ ਮੁੰਡਾ ਇੱਕ ਸੇਠ ਦੇ ਕੋਲ ਕੰਮ ਕਰਦਾ ਸੀ। ਉਸਦੇ ਮਾਂ-ਪਿਓ ਨਹੀਂ ਸਨ। ਜ਼ਿੰਦਗੀ ਬਹੁਤ ਹੀ ਔਖੀ ਚੱਲ ਰਹੀ ਸੀ। ਉਹ ਸਵੇਰੇ ਕੰਮ ਤੇ ਜਾਂਦਾ, ਪੈਸੇ ਕਮਾਉਂਦਾ ਤੇ ਸ਼ਾਮ ਨੂੰ ਆ ਕੇ ਰੋਟੀ ਖਾ ਕੇ ਸੌਂ ਜਾਂਦਾ। ਇਹੀ ਉਹਦੀ ਜ਼ਿੰਦਗੀ ਸੀ। ਰੋਜ਼ ਦੀ ਤਰ੍ਹਾਂ ਇੱਕ ਦਿਨ ਉਹ ਸ਼ਾਮ ਨੂੰ ਆ ਕੇ ਰੋਟੀ ਬਣਾ ਕੇ ਹੱਥ ਪੈਰ ਧੋਣ ਚਲਾ ਗਿਆ। ਵਾਪਸ ਆ ਕੇ ਉਸਨੇ ਦੇਖਿਆ ਕਿ ਉਸਨੇ ਜੋ 4 ਰੋਟੀਆਂ ਬਣਾਈਆਂ ਸਨ, ਉਸ ਦੀ ਜਗ੍ਹਾ ਤੇ ਸਿਰਫ 3 ਹੀ ਬਚੀਆਂ ਸਨ। ਦੂਸਰੇ ਦਿਨ ਵੀ ਇਦਾਂ ਹੀ ਹੋਇਆ ਤੇ ਤੀਸਰੇ ਦਿਨ ਵੀ ਇਸੇ ਤਰ੍ਹਾਂ ਹੀ ਹੋਇਆ। ਚੌਥੇ ਦਿਨ ਉਸਨੇ ਧਿਆਨ ਰੱਖਣਾ ਸ਼ੁਰੂ ਕੀਤਾ। ਆਖਿਰਕਾਰ ਉਸਦੇ ਹੱਥ ਵਿੱਚ ਉਹ ਚੂਹਾ ਆ ਗਿਆ ਜੋ ਰੋਜ਼ ਉਸ ਦੀ ਰੋਟੀ ਚੋਰੀ ਕਰ ਰਿਹਾ ਸੀ। ਤਾਂ ਉਹ ਚੂਹਾ ਬੋਲਿਆ ਕਿ ਇਹ ਤਾਂ ਮੇਰੀ ਕਿਸਮਤ ਦੀ ਰੋਟੀ ਏ, ਤੂੰ ਇਹ ਮੇਰੇ ਤੋਂ ਕਿਉਂ ਖੋਹ ਰਿਹਾ ਏ? ਤਾਂ ਉਹ ਮੁੰਡਾ ਬੋਲਿਆ ਕਿ ਮੈਨੂੰ ਬੇਵਜ੍ਹਾ ਤੰਗ ਨਾ ਕਰ, ਮੇਰੀ ਜ਼ਿੰਦਗੀ ਪਹਿਲਾਂ ਹੀ ਬਹੁਤ ਬੁਰੀ ਏ, ਮੈਂ ਪਹਿਲਾਂ ਹੀ ਬਹੁਤ ਗਰੀਬੀ ਵਿੱਚ ਦਿਨ ਕੱਟ ਰਿਹਾ ਹਾਂ। ਮੈਂ ਬੜੀ ਮੁਸ਼ਕਲ ਨਾਲ 4 ਰੋਟੀਆਂ ਬਣਾਈਆਂ ਹਨ ਤੇ ਉਸ ਵਿੱਚੋਂ ਵੀ ਇੱਕ ਤੂੰ ਚੋਰੀ ਕਰ ਲੈਂਦਾ ਏ। ਤਾਂ ਉਸ ਚੂਹੇ ਨੇ ਕਿਹਾ ਕਿ ਮੈਂ ਕਿਸੇ ਨੂੰ ਜਾਣਦਾ ਹਾਂ ਜੋ ਤੇਰੀਆਂ ਸਾਰੀਆਂ ਮੁਸ਼ਕਲਾਂ ਦੇ ਜਵਾਬ ਤੈਨੂੰ ਦੇ ਸਕਦਾ ਏ। ਤਾਂ ਉਸ ਮੁੰਡੇ ਨੇ ਪੁੱਛਿਆ ਕਿ ਉਹ ਕੌਣ ਹੈ, ਮੈਨੂੰ ਵੀ ਉਸ ਕੋਲ ਲੈ ਜਾ। ਤਾਂ ਉਸ ਚੂਹੇ ਨੇ ਦੱਸਿਆ ਕਿ ਉਹ ਕੋਈ ਹੋਰ ਨਹੀਂ, ਗੌਤਮ ਬੁੱਧ ਜੀ ਖੁਦ ਨੇ। ਤੂੰ ਉਹਨਾਂ ਦੇ ਕੋਲ ਉਹਨਾਂ ਦੇ ਆਸ਼ਰਮ ਚਲਾ ਜਾ, ਉਹ ਤੇਰੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਤੈਨੂੰ ਦੱਸ ਦੇਣਗੇ। ਤਾਂ ਉਸ ਮੁੰਡੇ ਨੇ ਸੋਚਿਆ ਕਿ ਇਹ ਵੀ ਸਹੀ ਗੱਲ ਹੈ। ਉਹ ਚੂਹੇ ਦੀ ਗੱਲ ਮੰਨ ਕੇ ਗੌਤਮ ਬੁੱਧ ਜੀ ਨੂੰ ਮਿਲਣ ਲਈ ਚਲਾ ਗਿਆ। ਉਸਨੇ ਆਪਣੇ ਸੇਠ ਤੋਂ 5 ਛੁੱਟੀਆਂ ਲਈਆਂ। ਰਸਤਾ ਬਹੁਤ ਲੰਮਾ ਸੀ। ਉਸ ਨੂੰ ਰਸਤੇ ਦੇ ਵਿੱਚ ਹਨੇਰਾ ਹੋ ਗਿਆ। ਤਾਂ ਉਸ ਮੁੰਡੇ ਨੇ ਰਾਤ ਕੱਟਣ ਦੇ ਲਈ ਕੋਈ ਜਗ੍ਹਾ ਲੱਭਣੀ ਸ਼ੁਰੂ ਕਰ ਦਿੱਤੀ। ਉਸ ਮੁੰਡੇ ਨੂੰ ਦੂਰ ਇੱਕ ਹਵੇਲੀ ਦਿਖਾਈ ਦਿੱਤੀ। ਉਸ ਹਵੇਲੀ ਵਿੱਚ ਚਲਾ ਗਿਆ। ਉਸ ਹਵੇਲੀ ਦੀ ਮਾਲਕਣ ਨੇ ਉਸ ਮੁੰਡੇ ਨੂੰ ਪੁੱਛਿਆ ਕਿ ਤੂੰ ਕਿੱਥੇ ਜਾ ਰਿਹਾ ਹੈ? ਤਾਂ ਮੁੰਡੇ ਨੇ ਦੱਸਿਆ ਕਿ ਮੈਂ ਗੌਤਮ ਬੁੱਧ ਜੀ ਨੂੰ ਮਿਲਣ ਲਈ ਉਹਨਾਂ ਦੇ ਆਸ਼ਰਮ ਵਿੱਚ ਜਾ ਰਿਹਾ ਹਾਂ। ਤਾਂ ਹਵੇਲੀ ਦੀ ਮਾਲਕਣ ਬੋਲੀ ਕਿ ਤੂੰ ਤਾਂ ਬਹੁਤ ਵਧੀਆ ਜਗ੍ਹਾ ਜਾ ਰਿਹਾ ਹੈ। ਤੂੰ ਇੱਕ ਕੰਮ ਕਰੀਂ, ਗੌਤਮ ਬੁੱਧ ਜੀ ਤੋਂ ਮੇਰੇ ਵੀ ਇੱਕ ਸਵਾਲ ਪੁੱਛ ਲਈਂ। ਮੇਰੀ ਇੱਕ 20 ਸਾਲ ਦੀ ਬੇਟੀ ਹੈ ਜੋ ਕਿ ਅੱਜ ਤੱਕ ਕਦੇ ਵੀ ਨਹੀਂ ਬੋਲੀ। ਤੂੰ ਬਸ ਉਹਨਾਂ ਤੋਂ ਇਹ ਪੁੱਛ ਦੇਈਂ ਕਿ ਉਹ ਕਦੋਂ ਬੋਲੇਗੀ। ਇਹ ਬੋਲ ਕੇ ਉਸ ਔਰਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਤਾਂ ਉਸ ਮੁੰਡੇ ਨੇ ਕਿਹਾ ਕਿ ਮਾਤਾ ਜੀ, ਤੁਸੀਂ ਆਪਣਾ ਦਿਲ ਛੋਟਾ ਨਾ ਕਰੋ, ਮੈਂ ਤੁਹਾਡਾ ਸਵਾਲ ਗੌਤਮ ਬੁੱਧ ਜੀ ਨੂੰ ਜ਼ਰੂਰ ਪੁੱਛ ਕੇ ਆਵਾਂਗਾ। ਅਗਲੇ ਦਿਨ ਉਹ ਮੁੰਡਾ ਆਪਣੇ ਰਸਤੇ ਚੱਲ ਪਿਆ। ਰਸਤਾ ਬਹੁਤ ਲੰਮਾ ਸੀ। ਰਸਤੇ ਵਿੱਚ ਬਹੁਤ ਉੱਚੇ ਉੱਚੇ ਪਹਾੜ ਸਨ। ਉਹ ਲੜਕਾ ਦੁਵਿਧਾ ਵਿੱਚ ਫਸ ਗਿਆ ਕਿ ਇੰਨੇ ਉੱਚੇ ਪਹਾੜਾਂ ਨੂੰ ਉਹ ਕਿਵੇਂ ਪਾਰ ਕਰੇਗਾ। ਇੱਕਦਮ ਉਸ ਮੁੰਡੇ ਦਾ ਧਿਆਨ ਇੱਕ ਜਾਦੂਗਰ ਤੇ ਗਿਆ ਜੋ ਕਿ ਉੱਥੇ ਤਪੱਸਿਆ ਕਰ ਰਿਹਾ ਸੀ।
ਤਾਂ ਉਸ ਜਾਦੂਗਰ ਨੇ ਉਸ ਮੁੰਡੇ ਨੂੰ ਕਿਹਾ ਕਿ ਅੱਛਾ, ਤੂੰ ਗੌਤਮ ਬੁੱਧ ਜੀ ਨੂੰ ਮਿਲਣ ਜਾ ਰਿਹਾ ਹੈ, ਤਾਂ ਇੱਕ ਮੇਰਾ ਕੰਮ ਕਰੀਂ। ਮੇਰਾ ਇੱਕ ਸਵਾਲ ਹੈ, ਤੂੰ ਗੌਤਮ ਬੁੱਧ ਜੀ ਤੋਂ ਜ਼ਰੂਰ ਪੁੱਛ ਕੇ ਆਈਂ। ਇਹ ਵੱਡੇ ਵੱਡੇ ਪਹਾੜ ਤਾਂ ਮੈਂ ਤੈਨੂੰ 1 ਮਿੰਟ ਵਿੱਚ ਹੀ ਪਾਰ ਕਰਵਾ ਦਾਂਗਾ। ਤਾਂ ਉਸ ਮੁੰਡੇ ਨੇ ਜਾਦੂਗਰ ਨੂੰ ਕਿਹਾ ਕਿ ਦੱਸੋ, ਤੁਹਾਡਾ ਸਵਾਲ ਕੀ ਹੈ? ਤਾਂ ਉਸ ਜਾਦੂਗਰ ਨੇ ਉਸ ਮੁੰਡੇ ਨੂੰ ਕਿਹਾ ਕਿ ਮੈਂ ਇੱਥੇ ਹਜ਼ਾਰਾਂ ਸਾਲਾਂ ਤੋਂ ਤਪੱਸਿਆ ਕਰ ਰਿਹਾ ਹਾਂ ਤਾਂ ਕਿ ਮੈਂ ਸਵਰਗ ਜਾ ਸਕਾਂ। ਤੂੰ ਬਸ ਮਹਾਤਮਾ ਬੁੱਧ ਜੀ ਤੋਂ ਇਹ ਪੁੱਛ ਦੇਈਂ ਕਿ ਮੈਂ ਸਵਰਗ ਕਦੋਂ ਜਾਵਾਂਗਾ। ਉਸ ਮੁੰਡੇ ਨੇ ਉਸ ਜਾਦੂਗਰ ਨੂੰ ਕਿਹਾ ਕਿ ਮੈਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਪੁੱਛਾਂਗਾ। ਤਾਂ ਉਸ ਜਾਦੂਗਰ ਨੇ ਆਪਣੀ ਛੜੀ ਘੁਮਾਈ ਤੇ ਮੁੰਡਾ ਪਹਾੜ ਮਿੰਟਾਂ ਵਿੱਚ ਪਾਰ ਕਰ ਗਿਆ। ਇਸ ਤੋਂ ਅੱਗੇ ਮੈਦਾਨੀ ਇਲਾਕਾ ਆ ਗਿਆ। ਉਸ ਮੈਦਾਨੀ ਇਲਾਕੇ ਵਿੱਚ ਇੱਕ ਬਹੁਤ ਵੱਡੀ ਨਦੀ ਸੀ। ਮੁੰਡਾ ਫੇਰ ਸੋਚਣ ਲੱਗ ਪਿਆ ਕਿ ਇਹ ਇੰਨੀ ਵੱਡੀ ਨਦੀ ਕਿਵੇਂ ਪਾਰ ਕਰੇਗਾ। ਉੱਥੇ ਇੱਕ ਕਛੂਆ ਸੀ। ਮੁੰਡੇ ਨੇ ਉਸ ਕਛੂਏ ਨੂੰ ਬੇਨਤੀ ਕੀਤੀ ਕਿ ਤੂੰ ਮੈਨੂੰ ਆਪਣੀ ਪਿੱਠ ਤੇ ਬਿਠਾ ਕੇ ਇਹ ਨਦੀ ਪਾਰ ਕਰਾ ਦੇ। ਤਾਂ ਕਛੂਆ ਉਸ ਮੁੰਡੇ ਦੀ ਗੱਲ ਮੰਨ ਗਿਆ। ਨਦੀ ਪਾਰ ਕਰਦੇ ਸਮੇਂ ਉਸ ਕਛੂਏ ਨੇ ਮੁੰਡੇ ਨੂੰ ਪੁੱਛਿਆ ਕਿ ਤੂੰ ਕਿੱਥੇ ਜਾ ਰਿਹਾ ਹੈ? ਤਾਂ ਉਸ ਮੁੰਡੇ ਨੇ ਦੱਸਿਆ ਕਿ ਮੈਂ ਮਹਾਤਮਾ ਬੁੱਧ ਜੀ ਨੂੰ ਮਿਲਣ ਲਈ ਜਾ ਰਿਹਾ ਹਾਂ। ਤਾਂ ਉਸ ਕਛੂਏ ਨੇ ਕਿਹਾ ਕਿ ਤੂੰ ਇੱਕ ਕੰਮ ਕਰੀਂ, ਮੇਰਾ ਇੱਕ ਸਵਾਲ ਗੌਤਮ ਬੁੱਧ ਜੀ ਤੋਂ ਜ਼ਰੂਰ ਪੁੱਛ ਕੇ ਆਈਂ। ਮੈਂ ਇਸ ਨਦੀ ਦੇ ਵਿੱਚ 500 ਸਾਲ ਤੋਂ ਰਹਿ ਰਿਹਾ ਹਾਂ ਤੇ ਡਰੈਗਨ ਬਣਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਬਸ ਤੂੰ ਗੌਤਮ ਬੁੱਧ ਜੀ ਨੂੰ ਇਹ ਪੁੱਛ ਦੇਈਂ ਕਿ ਮੈਂ ਡਰੈਗਨ ਕਦੋਂ ਬਣਾਂਗਾ। ਤਾਂ ਉਸ ਮੁੰਡੇ ਨੇ ਕਿਹਾ ਕਿ ਜ਼ਰੂਰ, ਮੈਂ ਤੇਰਾ ਸਵਾਲ ਵੀ ਗੌਤਮ ਬੁੱਧ ਜੀ ਤੋਂ ਪੁੱਛ ਲਵਾਂਗਾ। ਉਹ ਮੁੰਡਾ ਗੌਤਮ ਬੁੱਧ ਜੀ ਦੇ ਆਸ਼ਰਮ ਵਿੱਚ ਪਹੁੰਚ ਗਿਆ। ਆਸ਼ਰਮ ਵਿੱਚ ਪ੍ਰਵਚਨ ਚੱਲ ਰਿਹਾ ਸੀ। ਪ੍ਰਵਚਨ ਖਤਮ ਹੋਇਆ ਤਾਂ ਗੌਤਮ ਬੁੱਧ ਜੀ ਨੇ ਕਿਹਾ ਕਿ ਇੱਥੇ ਆਏ ਸਾਰੇ ਲੋਕ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹਨ, ਪਰ ਸਿਰਫ ਇੱਕ ਹੀ ਸ਼ਰਤ ਹੈ ਕਿ ਹਰ ਇਨਸਾਨ ਸਿਰਫ 3 ਸਵਾਲਾਂ ਦੇ ਜਵਾਬ ਹੀ ਪੁੱਛ ਸਕਦਾ ਹੈ। ਹੁਣ ਉਸ ਮੁੰਡੇ ਦੇ ਸਾਹਮਣੇ ਇੱਕ ਹੋਰ ਮੁਸ਼ਕਲ ਖੜ੍ਹੀ ਸੀ। ਉਹ ਸੋਚਾਂ ਵਿੱਚ ਪੈ ਗਿਆ ਕਿ ਕਿਸ ਦਾ ਸਵਾਲ ਪੁੱਛਿਆ ਜਾਵੇ ਤੇ ਕਿਸ ਦਾ ਛੱਡ ਦਿੱਤਾ ਜਾਵੇ। ਸਭ ਤੋਂ ਪਹਿਲਾਂ ਉਸ ਦੇ ਧਿਆਨ ਵਿੱਚ ਹਵੇਲੀ ਦੀ ਮਾਲਕਣ ਆਈ। ਉਹ ਸੋਚਣ ਲੱਗਾ ਕਿ ਉਹ ਹਵੇਲੀ ਦੀ ਮਾਲਕਣ ਤਾਂ ਆਪਣੀ ਕੁੜੀ ਦਾ ਇਲਾਜ ਲੱਭ ਰਹੀ ਹੈ, ਇਸ ਲਈ ਉਸ ਦੇ ਸਵਾਲ ਦਾ ਜਵਾਬ ਬਹੁਤ ਜ਼ਰੂਰੀ ਹੈ। ਦੂਸਰੀ ਤਸਵੀਰ ਉਸ ਦੇ ਦਿਮਾਗ ਵਿੱਚ ਉਸ ਜਾਦੂਗਰ ਦੀ ਆਈ ਜੋ ਉੱਥੇ 1000 ਸਾਲ ਤੋਂ ਤਪੱਸਿਆ ਕਰ ਰਿਹਾ ਸੀ, ਤੇ ਤੀਸਰੀ ਤਸਵੀਰ ਉਸ ਕਛੂਏ ਦੀ ਆਈ ਜੋ ਕਿ 500 ਸਾਲਾਂ ਤੋਂ ਡਰੈਗਨ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਚੌਥੀ ਤਸਵੀਰ ਉਸ ਦੇ ਦਿਮਾਗ ਵਿੱਚ ਉਸ ਦੀ ਖੁਦ ਦੀ ਆਈ। ਉਸ ਨੇ ਸੋਚਿਆ ਕਿ ਮੈਂ ਤਾਂ ਕੰਮ ਕਰ ਹੀ ਰਿਹਾ ਹਾਂ, ਤਨਖਾਹ ਵੀ ਮਿਲ ਰਹੀ ਹੈ ਤੇ ਰੋਟੀ ਵੀ ਮਿਲ ਜਾਂਦੀ ਹੈ, ਥੋੜ੍ਹੀ ਹੋਰ ਮਿਹਨਤ ਕਰਾਂਗਾ ਤਾਂ ਆਪਣੀ ਸਥਿਤੀ ਹੋਰ ਵਧੀਆ ਕਰ ਲਾਂਗਾ। ਪਰ ਉਹਨਾਂ ਤਿੰਨਾਂ ਦੇ ਸਵਾਲਾਂ ਦਾ ਜਵਾਬ ਬਹੁਤ ਜ਼ਰੂਰੀ ਹੈ, ਇਸ ਲਈ ਉਸਨੇ ਗੌਤਮ ਬੁੱਧ ਜੀ ਨੂੰ ਉਹਨਾਂ ਤਿੰਨਾਂ ਦੇ ਸਵਾਲ ਪੁੱਛ ਲਏ।
ਗੌਤਮ ਬੁੱਧ ਜੀ ਨੇ ਸਭ ਤੋਂ ਪਹਿਲਾਂ ਉਸ ਹਵੇਲੀ ਦੀ ਮਾਲਕਣ ਦੇ ਸਵਾਲ ਦਾ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਉਸ ਦੀ ਕੁੜੀ ਦਾ ਜਦੋਂ ਵੀ ਵਿਆਹ ਹੋਵੇਗਾ, ਉਹ ਬੋਲਣਾ ਸ਼ੁਰੂ ਕਰ ਦੇਵੇਗੀ। ਫਿਰ ਗੌਤਮ ਬੁੱਧ ਜੀ ਨੇ ਉਸ ਜਾਦੂਗਰ ਦੇ ਸਵਾਲ ਦਾ ਜਵਾਬ ਦਿੱਤਾ। ਉਹਨਾਂ ਕਿਹਾ ਕਿ ਉਸ ਜਾਦੂਗਰ ਨੂੰ ਕਹੀਂ ਕਿ ਆਪਣੀ ਸੋਟੀ ਛੱਡ ਦੇਵੇ। ਜਿਸ ਦਿਨ ਉਹ ਆਪਣੀ ਸੋਟੀ ਛੱਡ ਦੇਵੇਗਾ, ਉਸ ਦਿਨ ਉਹ ਸਵਰਗ ਚਲਾ ਜਾਵੇਗਾ। ਤੀਸਰਾ ਸਵਾਲ ਆਇਆ ਉਸ ਕਛੂਏ ਦਾ। ਗੌਤਮ ਬੁੱਧ ਜੀ ਨੇ ਕਿਹਾ ਕਿ ਉਸ ਕਛੂਏ ਨੂੰ ਕਹੀਂ ਕਿ ਆਪਣਾ ਕਵਚ ਉਤਾਰ ਦੇ। ਜਿਸ ਦਿਨ ਉਹ ਆਪਣਾ ਕਵਚ ਉਤਾਰ ਦੇਗਾ, ਉਸ ਦਿਨ ਉਹ ਡਰੈਗਨ ਬਣ ਜਾਵੇਗਾ। ਉਸ ਮੁੰਡੇ ਨੇ ਗੌਤਮ ਬੁੱਧ ਜੀ ਨੂੰ ਪ੍ਰਣਾਮ ਕੀਤਾ ਤੇ ਆਪਣੇ ਰਸਤੇ ਚਲਾ ਗਿਆ। ਸਭ ਤੋਂ ਪਹਿਲਾਂ ਰਸਤੇ ਵਿੱਚ ਉਸ ਨੂੰ ਕਛੂਆ ਮਿਲਿਆ। ਉਸ ਨੇ ਕਛੂਏ ਨੂੰ ਕਿਹਾ ਕਿ ਗੌਤਮ ਬੁੱਧ ਜੀ ਨੇ ਕਿਹਾ ਹੈ ਕਿ ਤੂੰ ਆਪਣਾ ਕਵਚ ਉਤਾਰ ਦੇ ਤੇ ਤੂੰ ਡਰੈਗਨ ਬਣ ਜਾਵੇਂਗਾ। ਉਸ ਕਛੂਏ ਨੇ ਆਪਣਾ ਕਵਚ ਉਤਾਰਿਆ ਤੇ ਉਹ ਡਰੈਗਨ ਬਣ ਗਿਆ। ਉੱਥੇ ਬਹੁਤ ਸਾਰੇ ਮੋਤੀ ਇਕੱਠੇ ਹੋ ਗਏ। ਉਸ ਕਛੂਏ ਨੇ ਕਿਹਾ ਕਿ ਮੈਂ ਇਹਨਾਂ ਮੋਤੀਆਂ ਦਾ ਕੀ ਕਰਾਂਗਾ, ਤੇ ਉਹ ਸਾਰੇ ਕੀਮਤੀ ਮੋਤੀ ਉਸਨੇ ਉਸ ਮੁੰਡੇ ਨੂੰ ਦੇ ਦਿੱਤੇ। ਦੂਸਰੇ ਨੰਬਰ ਤੇ ਉਸ ਮੁੰਡੇ ਨੂੰ ਜਾਦੂਗਰ ਮਿਲਿਆ। ਉਸ ਮੁੰਡੇ ਨੇ ਜਾਦੂਗਰ ਨੂੰ ਕਿਹਾ ਕਿ ਤੂੰ ਆਪਣੀ ਛੜੀ ਛੱਡ ਦੇ ਤੇ ਤੂੰ ਸਵਰਗ ਚਲਾ ਜਾਵੇਂਗਾ। ਤਾਂ ਉਸ ਜਾਦੂਗਰ ਨੇ ਆਪਣੀ ਜਾਦੂ ਦੀ ਛੜੀ ਉਸ ਮੁੰਡੇ ਨੂੰ ਦੇ ਦਿੱਤੀ ਤੇ ਖੁਦ ਸਵਰਗ ਚਲਾ ਗਿਆ। ਤੀਸਰੇ ਨੰਬਰ ਤੇ ਵਾਰੀ ਆਈ ਉਸ ਹਵੇਲੀ ਦੀ ਮਾਲਕਣ ਦੀ। ਉਸ ਮੁੰਡੇ ਨੇ ਕਿਹਾ ਕਿ ਮਾਤਾ ਜੀ, ਤੁਸੀਂ ਜਿਸ ਦਿਨ ਵੀ ਆਪਣੀ 20 ਸਾਲ ਦੀ ਕੁੜੀ ਦਾ ਵਿਆਹ ਕਰੋਗੇ, ਉਹ ਬੋਲਣਾ ਸ਼ੁਰੂ ਕਰ ਦੇਵੇਗੀ। ਹਵੇਲੀ ਦੀ ਮਾਲਕਣ ਬੋਲੀ ਕਿ ਫਿਰ ਠੀਕ ਹੈ, ਮੇਰੀ ਕੁੜੀ ਦੇ ਲਈ ਤੇਰੇ ਤੋਂ ਸਹੀ ਮੁੰਡਾ ਕੌਣ ਹੋ ਸਕਦਾ ਏ? ਕੁੜੀ ਨੂੰ ਬੁਲਾਇਆ ਗਿਆ ਤੇ ਦੋਨਾਂ ਦਾ ਵਿਆਹ ਕਰ ਦਿੱਤਾ ਗਿਆ। ਤੇ ਜਿਵੇਂ ਹੀ ਦੋਨਾਂ ਦਾ ਵਿਆਹ ਹੋਇਆ, ਉਸ ਕੁੜੀ ਨੇ ਬੋਲਣਾ ਸ਼ੁਰੂ ਕਰ ਦਿੱਤਾ। ਹੁਣ ਮੁੰਡੇ ਕੋਲ ਪੈਸਾ ਸੀ ਕਿਉਂਕਿ ਉਸ ਕੋਲ ਬਹੁਤ ਸਾਰੇ ਕੀਮਤੀ ਮੋਤੀ ਸਨ। ਉਸ ਕੋਲ ਪਾਵਰ ਸੀ ਕਿਉਂਕਿ ਉਸ ਕੋਲ ਜਾਦੂਗਰ ਦੀ ਛੜੀ ਸੀ, ਤੇ ਉਸ ਦਾ ਵਿਆਹ ਵੀ ਇੱਕ ਬਹੁਤ ਵਧੀਆ ਕੁੜੀ ਦੇ ਨਾਲ ਹੋ ਗਿਆ ਸੀ। ਹੁਣ ਉਹ ਮੁੰਡਾ ਆਪਣੀ ਜ਼ਿੰਦਗੀ ਦੇ ਵਿੱਚ ਸੈਟਲ ਸੀ। ਇਹ ਸਭ ਇਸ ਕਰਕੇ ਹੋਇਆ ਕਿਉਂਕਿ ਉਸਨੇ ਆਪਣੇ ਸਵਾਲ ਦਾ ਤਿਆਗ ਕੀਤਾ ਸੀ। ਇੱਕ ਸਮੁੰਦਰੀ ਜਹਾਜ਼ ਸਮੁੰਦਰ ਦੇ ਕਿਨਾਰੇ ਤੇ ਸਭ ਤੋਂ ਜ਼ਿਆਦਾ ਸੇਫ ਹੁੰਦਾ ਏ, ਪਰ ਜੇਕਰ ਉਸਨੇ ਦੂਸਰੇ ਕਿਨਾਰੇ ਤੇ ਜਾਣਾ ਹੈ ਤਾਂ ਉਸ ਨੂੰ ਸਮੁੰਦਰ ਦਾ ਸਾਹਮਣਾ ਕਰਨਾ ਪਵੇਗਾ, ਲਹਿਰਾਂ ਦੇ ਨਾਲ ਲੜਨਾ ਪਵੇਗਾ, ਮੁਕਾਬਲਾ ਕਰਨਾ ਪਵੇਗਾ। ਜਦੋਂ ਤੱਕ ਮੁੰਡੇ ਨੇ ਆਪਣੇ ਸਵਾਲ ਦਾ ਤਿਆਗ ਨਹੀਂ ਕੀਤਾ ਸੀ, ਉਸ ਨੂੰ ਆਪਣੇ ਸਵਾਲ ਦਾ ਜਵਾਬ ਵੀ ਨਹੀਂ ਮਿਲਿਆ ਸੀ। ਇਹ ਛੋਟੀ ਜਿਹੀ ਕਹਾਣੀ ਇੱਕ ਬਹੁਤ ਵੱਡੀ ਗੱਲ ਸਾਨੂੰ ਸਿਖਾਉਂਦੀ ਹੈ। ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਕਮਾਲ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਤਿਆਗ ਕਰਨਾ ਪਵੇਗਾ ਆਪਣੀਆਂ ਬੁਰੀਆਂ ਆਦਤਾਂ ਦਾ, ਆਪਣੇ ਆਲਸ ਦਾ। ਸਵੇਰੇ ਜਲਦੀ ਉੱਠਣਾ ਸ਼ੁਰੂ ਕਰੋ, ਆਪਣੀਆਂ ਸਾਰੀਆਂ ਬੁਰੀਆਂ ਆਦਤਾਂ ਨੂੰ ਤਿਆਗ ਦਿਓ, ਫਿਰ ਹੀ ਤੁਸੀਂ ਜ਼ਿੰਦਗੀ ਦੇ ਵਿੱਚ ਕਮਾਲ ਕਰ ਸਕੋਗੇ।